ਹਾਂਜੀ ਦੋਸਤੋ, ਸ਼ਟਾਲਾ ਜਿਹੜਾ ਲਗਭਗ ਖਤਮ ਹੋ ਗਿਆ ਸੀ ਤੇ ਅੱਜ ਅਸੀਂ ਜਿਹੜਾ ਵਾ ਇਹਨੂੰ ਕੱਟ ਕੇ ਤੇ ਇਹਦੇ ਤੇ ਜਿਹੜਾ ਮੱਕੀ ਬੀਜਣ ਲੱਗੇ ਆਂ। ਸੋ ਤਵੀਆਂ ਦੇ ਨਾਲ ਜਿਹੜਾ ਚੰਗੀ ਤਰ੍ਹਾਂ ਜ਼ਮੀਨ ਬਣਦੀ ਨਹੀਂ ਤੇ ਅਸੀਂ ਸੋਚਿਆ ਕਿ ਕਿਉਂ ਨਾ ਇਹਨੂੰ ਅਸੀਂ ਰੋਟਾਵੇਟਰ ਦੇ ਨਾਲ ਜਿਹੜਾ ਆ ਉਹ ਵਾਹਿਆ ਜਾਵੇ। ਸੋ ਸ਼ਟਾਲਾ ਕੱਟਣ ਤੋਂ ਬਾਅਦ 'ਚ ਅਸੀਂ ਰੋਟਾਵੇਟਰ ਪਾ ਕੇ ਟਰੈਕਟਰ ਦੇ ਨਾਲ ਲੈ ਆਂਦਾ। ਮੱਕੀ ਵੇਖ ਲਓ ਤੁਹਾਡੇ ਸਾਹਮਣੇ, ਬੜੀ ਵਧੀਆ ਚੰਗੀ ਕਿਸਮ ਦੀ ਮੱਕੀ ਪਾਈ ਅਸੀਂ। ਔਰ ਉਹ ਰੋਟਾਵੇਟਰ ਦਾ ਇਹ ਹੈਗਾ ਕਿ ਇਹਨੂੰ ਤੁਸੀਂ ਮਗਰ ਜਿਹੜਾ ਵਾ ਸੁਹਾਗੇ ਵਗੈਰਾ ਦੀ ਲੋੜ ਨਹੀਂ ਪੈਂਦੀ। ਔਰ ਇਹ ਹੈ ਕਿ ਇਹ ਮਤਲਬ ਘੱਟ ਜਗ੍ਹਾ ਦੇ ਵਿੱਚ ਵੀ ਜਿਹੜਾ ਮੁੜ ਜਾਂਦਾ। ਦੇਖ ਸਕਦੇ ਜੀ ਤੁਸੀਂ ਕਿਸ ਤਰ੍ਹਾਂ ਟਰੈਕਟਰ ਜਿਹੜਾ ਵਾ ਅੱਗੇ ਚੱਲ ਕੇ ਜਿਹੜਾ ਤੇ ਪਿੱਛੇ ਜਿਹੜਾ ਨਾਲ ਦੀ ਨਾਲ ਹੀ ਜ਼ਮੀਨ ਨੂੰ ਬਰੀਕ ਕਰਨ ਤੋਂ ਬਾਅਦ ਸਮਤਲ ਕਰੀ ਜਾਣ ਡਿਆ ਵਾ। ਵੱਤਰ ਦਾ ਤੁਸੀਂ ਜ਼ਰੂਰ ਖਿਆਲ ਰੱਖਣਾ, ਕਿਉਂਕਿ ਜੇ ਵੱਤਰ ਖੁਸ਼ਕ ਆ ਤੇ ਉਹ ਜਿਹੜੀ ਮੱਕੀ ਏਡੀ ਜ਼ਿਆਦਾ ਵਧੀਆ ਨਿਕਲੇਗੀ ਨਹੀਂ।
ਬੀਜ ਰਹੇ ਆਂ ਮਕਈ। ਸ਼ਟਾਲੇ ਦੀ ਫਸਲ ਜਿਹੜੀ ਆ ਉਹ ਕਾਫੀ ਹੱਦ ਤੱਕ ਕੰਜ਼ਿਊਮ ਹੋ ਗਈ ਸੀ ਤੇ ਥੱਲੇ ਦੇਖ ਸਕਦੇ ਜੇ ਕਿ ਮਤਲਬ ਦੁਬਾਰਾ ਇਹਦਾ ਫੋਟ ਨਹੀਂ ਸੀ ਪੈਣੀ। ਤੇ ਇਹ ਆ ਕਿ ਹੁਣ ਮੌਸਮ ਵੀ ਚੇਂਜ ਹੋ ਗਿਆ ਵਾ, 13 ਅਪ੍ਰੈਲ ਵਿਸਾਖੀ ਵਾਲਾ ਦਿਨ ਹੈ ਅੱਜ, ਤੇ ਡੰਗਰਾਂ ਦੇ ਚਾਰਾ ਜਿਹੜਾ ਵਾ ਬੜਾ ਜ਼ਰੂਰੀ ਹੈ, ਕਿਉਂਕਿ ਅਸੀਂ ਜੇ ਦੁੱਧ ਪੀਣਾ ਤੇ ਉਹਦੇ ਲਈ ਚਾਰਾ ਬਹੁਤ ਬੇਹੱਦ ਜ਼ਰੂਰੀ ਆ। ਤੇ ਜੋ ਢੁਕਵੀਂ ਫਸਲ ਹੈ ਇਸ ਟਾਈਮ ਜਿਹੜਾ ਸਮਾਂ ਵਾ ਉਹ ਮਕਈ ਦਾ ਵਾ। ਤੇ ਮਕਈ ਦੇ ਵਿੱਚ ਜਿਹੜੀ ਦੇਖੋ ਤੁਸੀਂ ਟਰੈਕਟਰ ਜਿਹੜਾ ਵਾ ਉਹ ਮਤਲਬ ਚੱਲ ਰਿਹਾ ਵਾ, ਰੋਟਾਵੇਟਰ ਦੇ ਨਾਲ ਅਸੀਂ ਵਾਹ ਰਹੇ ਆਂ ਤੇ ਨਾਲ ਦੀ ਨਾਲ ਜਿਹੜੇ ਡੈਡੀ ਜੀ ਹੁਣੀ ਛੱਟਾ ਵੀ ਦੇ ਰਹੇ ਆ ਮਕਈ ਦਾ। ਚਿੱਟੀ ਮਕਈ ਆ, ਚਿੱਟੀ ਮਕਈ ਦਾ ਇਸ ਟਾਈਮ ਤੇ ਸਭ ਤੋਂ ਮਤਲਬ ਵੀ ਜਿਹੜਾ ਵਾ ਉਹ ਸਹੀ ਸਮਾਂ ਵਾ। ਤੇ ਤੁਸੀਂ ਜਿਹੜਾ ਵਾ ਮੈਂ ਇਹਦਾ ਤੁਹਾਡੇ ਸਾਹਮਣੇ ਹੀ ਆ, ਬਾਕੀ ਥੋੜ੍ਹੇ ਸਮੇਂ ਦੇ ਵਿੱਚ ਇਹ ਪੈਲੀ ਵਗ ਜਾਣੀ ਆ। ਤੇ ਅੱਜ ਤੋਂ 25 ਦਿਨਾਂ ਬਾਅਦ ਜਿਹੜੀ ਆ ਕਹਿ ਲਓ ਕਿ ਇਹਨੂੰ ਜੇ ਚੰਗੀ ਪਰਵਰਿਸ਼ ਕੀਤੀ ਜਾਵੇ ਤੇ ਮਕਈ ਜਿਹੜੀ ਆ ਥੋੜ੍ਹੀ ਮਤਲਬ ਨਾਰਮਲੀ ਹੱਥ ਲਾਉਣ ਵਾਲੀ ਹੋ ਸਕਦੀ ਆ। ਜੇ ਤੁਸੀਂ ਆਖੋ ਕਿ ਇਹਨੂੰ ਪ੍ਰੋਪਰ ਪੂਰਾ ਚੰਗੀ ਹਾਈਟ ਕਰਕੇ ਜਿਹੜਾ ਵਾ ਉਹ ਮਤਲਬ ਵੱਢਿਆ ਜਾਵੇ, ਕੱਟਿਆ ਜਾਵੇ ਤੇ 35 ਤੋਂ 40 ਦਿਨ ਜਿਹੜੇ ਲੱਗ ਜਾਂਦੇ। ਬਾਕੀ ਜੇ ਕਿਸੇ ਦਾ ਨਹੀਂ ਸਰਦਾ ਮੰਨ ਲਓ ਤੇ ਉਹ ਤੁਸੀਂ 25ਵੇਂ 26ਵੇਂ ਦਿਨ ਜਿਹੜਾ ਵਾ ਇਹਨੂੰ ਹੱਥ ਲਾ ਸਕਦੇ ਜੇ ਚੰਗੇ ਵੱਤਰ ਦੇ ਵਿੱਚ ਜਿਹੜੀ ਆ ਉਹ ਬੀਜੀ ਹੋਈ ਮਕਈ। ਬਾਕੀ ਵੱਤਰ ਦੇਖੋ ਤੁਸੀਂ, ਵੱਤਰ ਜਿਹੜਾ ਵਾ ਬਹੁਤ ਵਧੀਆ ਵਾ, ਮਤਲਬ ਚੰਗੀ ਜਿਹੜੀ ਆ ਭੁਰਭੁਰੀ ਜ਼ਮੀਨ, ਗਿੱਲੀ ਜਿਹੜੀ ਆ, ਨਾ ਗਿੱਲੀ ਤੇ ਨਾ ਸੁੱਕੀ, ਸੁੱਕ ਭੁਰਭੁਰੀ ਜਿਹੀ ਜ਼ਮੀਨ ਜਿਹੜੀ ਆ ਬਣੀ ਹੋਈ ਆ। ਬਾਕੀ ਹੋਰ ਏਦਾਂ ਦੀਆਂ ਵੀਡੀਓ ਜਿਹੜੀਆਂ ਦੇਖਣ ਲਈ ਸਾਡੇ ਨਾਲ ਬਣੇ ਰਹੋ। ਧੰਨਵਾਦ, ਸ਼ੁਕਰੀਆ।